ਥੋੜਾ ਸਤਿਕਾਰ ਕਰਦੇ ਆ। ਜਦੋਂ ਤੂੰ ਪਹਿਲਾਂ ਕੁਸ਼ਤੀ ਘੋਲ ਤੈਨੂੰ ਹੈਗਾ ਘੋਲਦਾ, ਤੈਨੂੰ ਜਵਾਬ ਦਿੱਤਾ ਸੀ। ਬਾਈ ਜੀ ਬਾਹਰ ਹੋ ਜਾਓ ਗਰਾਊਂਡ ਤੋਂ ਸਾਰੇ। ਬਾਈ ਜੀ, ਬਾਈ ਜੀ ਝੰਡੀ ਦੀ ਕੁਸ਼ਤੀ ਹੋ ਰਹੀ ਹੈ, ਬਾਈ ਜੀ ਬਾਹਰ ਹੋ ਜਾਓ।
ਓਏ ਆ ਜਾਓ ਬਾਈ ਜੀ ਬਾਹਰਲੇ ਪਾਸੇ, ਜਿਹਨਾਂ ਦਾ ਕੋਈ ਕੰਮ ਨਹੀਂ ਤਾਂ ਬਾਹਰ ਆ ਜਾਓ ਯਾਰ।
ਬਾਈ ਜੀ ਆ ਜਾਓ ਬਾਹਰ ਸਾਰੇ, ਆ ਜਾਓ, ਆ ਜਾਓ ਬਾਈ ਜੀ। ਬਾਈ ਜੀ ਗਰਾਊਂਡ ਤੋਂ ਬਾਹਰ ਹੋ ਜਾਓ ਬਾਈ ਜੀ, ਮਿਹਨਤ ਆ ਸਾਡੀ। ਬਾਈ ਜੀ ਬਾਹਰ ਹੋ ਜਾਓ ਗਰਾਊਂਡ ਤੋਂ, ਹੋ ਜਾਓ, ਹੋ ਜਾਓ ਬਾਈ ਬਾਹਰ ਹੋ ਗਰਾਊਂਡ ਤੋਂ।
ਉਹ ਇੱਕ ਬਾਈ ਹੁਣ ਭਲਵਾਨ ਤੁਰੇ ਆਉਂਦੇ ਆ, ਸਾਡੀ ਕੁਸ਼ਤੀ ਕਰਾ ਦੋ ਲੈ ਬਾਈ। ਟਾਈਮ ਦੇਖੋ ਤੁਹਾਡਾ ਕਿੰਨਾ ਟਾਈਮ ਹੋ ਗਿਆ ਯਾਰ।
ਬਾਈ ਜੀ ਜਿਵੇਂ ਭਲਵਾਨ ਜੀ ਨੇ ਪਹਿਲਾਂ ਪੁਆਇੰਟਾਂ ਦੀ ਕੁਸ਼ਤੀ ਕਰਾ ਰਹੇ ਆ, ਉਵੇਂ ਇਹ ਝੰਡੀ ਦੀ ਕੁਸ਼ਤੀ ਆ, ਭਲਵਾਨ ਦੀ ਇੱਕ ਲੱਖ ਰੁਪਏ ਦੀ ਝੰਡੀ ਦੀ ਹੈ। ਸਾਰੇ ਬਹਿ ਕੇ ਦੇਖੋ, ਸਾਡੇ ਔਲੂ ਵਾਲੇ ਭਲਵਾਨ ਨੇ ਪੈਸੇ ਲਾਏ ਆ। ਅਸੀਂ ਭਲਵਾਨਾਂ ਦਾ ਵੀ ਸਤਿਕਾਰ ਕਰਦੇ ਆ, ਅਸੀਂ ਪੈਰੀ ਹੱਥ ਲਾ ਦਿੰਦੇ ਤੁਹਾਡੇ। ਨਹੀਂ ਬਾਈ ਯਾਰ ਗੱਲ ਤਾਂ ਤੂੰ ਸੁਬਾਹ ਦਾ ਪਹਿਲਾਂ ਮਾਈਕ ਫੜ ਕੇ ਬੋਲੀ ਗਿਆ, ਜਦੋਂ ਐਮਐਲਏ ਸਾਹਿਬ ਆਏ ਸੀ ਉਦੋਂ ਚੁੱਪ ਕਰ ਗਏ।
ਬਾਈ ਯਾਰ ਤੂੰ ਸਾਨੂੰ ਦੱਸਿਆ ਸੀ ਕੁਛ? ਤੇਰੇ ਨਾਲ ਕੋਈ ਗੱਲ ਹੋਈ ਸੀ? ਤੂੰ ਆ ਕੇ ਮੈਕ ਫੜ ਲਿਆ ਸਿੱਧਾ, ਅਸੀਂ ਤਾਂ ਵੀ ਨਹੀਂ ਬੋਲੇ ਸਾਰੇ ਲਾਈਫ 'ਚ ਤੇਰਾ ਉਵੇਂ ਜਾਈ ਗਿਆ। ਦੱਸ ਜੇ ਤੂੰ ਭਲਵਾਨ ਹੈ, ਢਾਉਣਾ ਲੋਕਾਂ ਨੂੰ ਯਾਰ। ਹਾਂ।
ਨਹੀਂ ਕੋਈ ਗੱਲ ਨਹੀਂ, ਲਾਈਵ ਚੱਲ ਰਿਹਾ ਜੀ ਪ੍ਰੋਗਰਾਮ, ਤੁਹਾਨੂੰ ਪਤਾ ਹੀ ਮੁੜ ਕੇ ਕੱਟੀ ਜਾਂਦੀ ਚੀਜ਼। ਨਾ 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 ਕੋਈ ਗੱਲ ਨਹੀਂ ਭਲਵਾਨ ਜੀ, ਕੋਈ ਗੱਲ ਨਹੀਂ। ਚਲੋ ਕੋਈ ਨਹੀਂ, ਕੋਈ ਨਹੀਂ ਵਕੀਲ ਸਾਹਿਬ ਆ ਜਾਓ, ਆ ਜਾਓ, ਕੋਈ ਗੱਲ ਨਹੀਂ। ਆਪਣਾ ਮੇਲਾ ਯਾਰ, ਅਗਲੇ ਸਾਲ ਆਪਾਂ ਲੋਕਾਂ ਨੂੰ ਫੇਰ ਇਕੱਠ ਕਰਨਾ ਇੱਥੇ। ਨਿੱਕੀ ਜਿਹੀ ਗੱਲ ਨਾਲ ਮੇਲਾ ਨਾ ਖਰਾਬ ਕਰੋ। ਆ ਲਓ ਜੀ, ਧਿਆਨ ਇੱਧਰਲੇ ਪਾਸੇ। ਹਾਂਜੀ, ਸਾਡੇ ਗੁਰਜੰਟ ਸਿੰਘ ਜੀ ਪ੍ਰਧਾਨ ਸਾਹਿਬ ਬਹੁਤ ਸਾਰਾ ਮਾਣ ਕਰ ਗਏ ਨੇ। ਹਾਂਜੀ ਬਾਈ ਸੁਣੋ ਬਾਈ, ਪੰਦਰਾਂ ਮਿੰਟ ਦੀ ਕੁਸ਼ਤੀ ਹੈ।
ਹੈਲੋ।
ਇੱਥੇ ਰੱਖ ਕੇ ਚਲਾਵਾਂ ਕਿ ਮਗਰ ਰੱਖ ਕੇ ਲਾ ਕੇ?
ਜਿਹੜੇ ਪੰਦਰਾਂ ਕਿਲੋ ਫਰਕ ਜ਼ਰੂਰ ਸੀ ਉਹੀ ਕੋਲ ਵੇਖੇ ਹੋਣਗੇ।
ਇੱਥੇ ਰੱਖ ਕੇ ਕਰਕੇ ਕਿ ਮਗਰ ਰੱਖ ਕੇ ਕਰਕੇ?
ਪੰਦਰਾਂ ਮਿੰਟ ਦੀ ਕੁਸ਼ਤੀ ਹੈ ਜੀ ਇੱਥੇ।
ਇੱਥੇ ਯਾਰ ਇਹਨੂੰ ਹਿਲਾ ਦਿੰਦੇ ਆ ਇਹਨੂੰ।
ਪੁਆਇੰਟਾਂ ਦੇ ਕੁਸ਼ਤੀ ਹੋਣ ਲੱਗੀ ਹੈ ਜੀ। ਸੰਦੀਪ ਮਾਨ ਜਿਹੜਾ ਕਾਲੇ ਲੰਗੋਟੇ 'ਚ ਆ ਭਗਤਾ ਭਾਈ ਤੋਂ, ਤੇ ਅਜੇ ਖੰਨਾ ਲਾਲ ਲੰਗੋਟੇ ਵਿੱਚ ਪਹਿਲਵਾਨ ਹੈ।
ਹੈਂ, ਲੱਖ ਵਾਲੀ ਆ।
ਦੋਨੋਂ ਇੰਟਰਨੈਸ਼ਨਲ ਪਹਿਲਵਾਨ, ਬਹੁਤ ਵਧੀਆ ਕੁਸ਼ਤੀ ਹੋਣ ਜਾ ਰਹੀ ਹੈ।
ਹਾਂ, ਬਸ ਚੱਲਦੇ ਆ ਮੁੜ ਕੇ ਉਹਦੇ ਬਾਅਦ।
ਇਹ ਕੁਸ਼ਤੀ ਨੂੰ ਸ਼ੁਰੂਆਤ ਕਰਾ ਰਿਹਾ ਪਟੋਕੇ ਸੱਜਣ।
ਮੈਨੂੰ ਫੋਨ ਲਾ ਲਈ, ਤੇਰੇ ਨਾਲ ਚੱਲੂਗਾ। ਬਸ ਫੋਨ ਲਾਉਣਾ ਮੈਂ ਤੈਨੂੰ।
ਇਹ ਜਿਹੜਾ ਕਾਲੇ ਜਾਂਘੀਏ ਦੇ ਵਿੱਚ ਆ ਸੰਦੀਪ ਸਿੰਘ ਮਾਨ, ਇਹ ਪੰਜਾਬ ਦਾ ਮਾਣ ਆ। ਇਹਨੇ ਏਸ਼ੀਆ ਦੇ ਵਿੱਚ ਇਹਦਾ ਮੈਡਲ ਆ ਤੇ ਤਿੰਨ ਵਾਰ ਸੀਨੀਅਰ ਨੈਸ਼ਨਲ ਦਾ ਚੈਂਪੀਅਨ ਬਣ ਚੁੱਕਿਆ।
ਕਿੱਥੇ?
ਤੇ ਮਿੱਟੀ ਦੇ ਵਿੱਚ ਇਹਨੇ ਹੁਣ ਪਿਛਲੇ ਹਫ਼ਤੇ ਹੀ ਚੌਂਤੀ ਚੌਂਤੀ ਗੁੱਜਰ ਜੋ ਇੱਕ ਨੰਬਰ ਦਾ ਪਹਿਲਵਾਨ, ਉਹਨੂੰ ਕੁਸ਼ਤੀ ਇਹਨੇ ਜਿੱਤ ਕੀਤੀ ਆ, ਟੌਪ ਦੀ ਕੁਸ਼ਤੀ ਹੋਈ ਆ।
ਤਾਂ ਆਪਾਂ ਲਾ ਲੈਨੇ ਹੁਣ ਲਾ ਲੈਨੇ ਆ। ਆਪਣਾ ਉੱਥੇ ਕੁਰਸੀ ਨਹੀਂ ਮਿਲਣੀ, ਗੱਲ ਕਰ।
ਤੇ ਇਹ ਜਿਹੜਾ ਮਿੱਟੀ ਦੇ ਵਿੱਚ ਵੀ ਬਹੁਤ ਵਧੀਆ ਕੁਸ਼ਤੀਆਂ ਲੜ ਰਿਹਾ ਤੇ ਮੈਟ ਦੇ ਵਿੱਚ ਵੀ ਜਿਹੜਾ ਪੰਜਾਬ ਨੂੰ, ਦੇਸ਼ ਨੂੰ ਇਹਨਾਂ ਤੋਂ ਉਮੀਦਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਓਲੰਪਿਕ ਦੇ ਵਿੱਚੋਂ ਮੈਡਲ ਲੈ ਕੇ ਆਊਗਾ।
ਲੱਖ ਰੁਪਏ ਵਾਲੀ ਕੁਸ਼ਤੀ ਸ਼ੁਰੂ ਹੋਣ ਵਾਲੀ ਹੈ ਜੀ।
ਵਾਹ ਜੀ ਵਾਹ,
ਦੂਜੇ ਪਾਸੇ ਅਜੇ ਮਾਨ, ਜਿਹੜਾ ਅੰਤਰ ਜਿਹੜਾ ਅੰਤਰ ਯੂਨੀਵਰਸਿਟੀਆਂ ਹੋਈਆਂ ਸੀਗੀਆਂ ਉਹਨਾਂ ਦਾ ਮੈਡਲਿਸਟ, ਸਟੇਟ ਦਾ ਸੀਨੀਅਰ ਦਾ ਮੈਡਲਿਸਟ ਤੇ ਪਿਛਲੇ ਜਿਹੜਾ ਤਰਨਤਾਰਨ ਨੰਗਲ ਸੀ ਉਹਦੇ ਵਿੱਚ ਵੀ ਬਹੁਤ ਵਧੀਆ ਕੁਸ਼ਤੀਆਂ ਵੇਖਣ ਨੂੰ ਮਿਲਿਆ। ਤੇ ਜਸਪਾਲ ਸਿੰਘ ਮਿੱਟੂ ਵਾਂਗਰ ਦਾ ਉਹਨਾਂ ਦਾ ਸੁਪੁੱਤਰ ਆ। ਹਾਂਜੀ, ਪੰਦਰਾਂ ਮਿੰਟ ਦੀ ਕੁਸ਼ਤੀ ਆ, ਸ਼ੁਰੂਆਤ ਹੋਣ ਲੱਗੀ ਆ, ਤਾੜੀਆਂ ਮਾਰ ਦਿਓ ਵੀ ਇਸ ਕੁਸ਼ਤੀ ਲਈ।
ਮਾਰ ਦੋ ਤਾੜੀਆਂ ਜੀ।
ਸੁਬਾਹ ਦਾ ਆਪਾਂ ਇੰਤਜ਼ਾਰ ਹੋ ਰਿਹਾ ਸੀ।
ਦੋਨੋਂ ਹੀ ਚੋਟੀ ਦੇ ਪਹਿਲਵਾਨ। ਇੱਕ ਪਾਸੇ ਭਾਰ ਥੋੜਾ ਜ਼ਿਆਦਾ, ਦੂਜੇ ਪਾਸੇ ਤਜਰਬਾ ਥੋੜਾ ਜ਼ਿਆਦਾ, ਦੋਨੇ ਚੋਟੀ ਦੀ ਕੁਸ਼ਤੀ।
ਲੱਖ ਵਾਲੀ ਕੁਸ਼ਤੀ ਦਾ ਇੰਤਜ਼ਾਰ ਖਤਮ ਹੈ। ਖੰਨੇ ਦਾ ਕਹਿੰਦੇ ਉਧਰਲੇ ਪਾਸੇ ਭਲਵਾਨ ਤੇ ਇੱਕ ਪਾਸੇ ਸੰਦੀਪ ਭਗਤਾ ਜੀ। ਪੰਦਰਾਂ ਮਿੰਟ ਦੀ ਕੁਸ਼ਤੀ ਹੋ ਰਹੀ ਹੈ। ਲਾਓ ਨਜ਼ਾਰਾ ਸਾਰੇ ਜੈਸਾ ਹਿੰਦੁਸਤਾਨ ਹਮਾਰਾ, ਹਮ ਬੁਲਬੁਲ ਇਸਕੀ ਜੀ ਗੁਲਦਸਤਾ ਹਮਾਰਾ। ਪੰਜਾਬ ਦੀ ਸ਼ਾਨ ਦੇ ਭਲਵਾਨ ਦੋਨੋਂ। ਇੱਕ ਪਾਸੇ ਬਿੱਟੂ ਦਾ ਪੁੱਤਰ ਹੈ, ਕਬੱਡੀ ਦਾ ਟੌਪ ਕਲਾਸ ਖਿਡਾਰੀ, ਇੰਡੀਆ ਟੀਮ ਦਾ ਕਪਤਾਨ ਰਹਿ ਚੁੱਕੇ ਨੇ। ਔਰ ਅੱਜ ਦੇਖਦੇ ਹਾਂ ਵੀ ਇਹਦੇ ਪੁੱਤਰ ਦੀ ਕਿਹੋ ਜਿਹੀ ਮਿਹਨਤ ਹੈ ਤੇ ਕਿਹੋ ਜਿਹੀ ਕਹਿੰਦੇ ਜੋਰ ਸ਼ਮੈਸ਼ ਅਖਾੜੇ 'ਚ ਹੋਊਗੀ। ਲੱਖ ਦਾ ਜੇਤੂ ਕੌਣ ਅਖਵਾਉਂਦਾ। ਇੱਕ ਵਾਰੀ ਤਾੜੀ ਮਾਰ ਦੋ ਗੱਡ ਗੱਡ ਕੇ ਜੀ ਸਾਰੇ। ਲੱਖ ਰੁਪਈਆ, ਇਹ ਲੱਖ ਜੋ ਰੁਪਈਆ ਘਟ ਜੇ ਲੱਖ ਨਹੀਂ ਰਹਿੰਦਾ। ਇਹ ਐਡੀ ਕੀਮਤ ਆ ਕਹਿੰਦੇ ਲੱਖ ਦੀ। ਬਹੁਤ ਵੱਡਾ ਮੁਕਾਬਲਾ ਸੰਦੀਪ ਤੇ ਅਜੇ ਖੰਨਾ। ਸੰਦੀਪ ਕਾਲੇ ਲੰਗੋਟ ਚ ਹੈ, ਲਾਲ ਲੰਗੋਟ ਚ ਕਹਿੰਦੇ ਸੰਦੀਪ ਖੰਨੇ ਵਾਲਾ, ਅਜੇ ਖੰਨੇ ਵਾਲਾ। ਵੱਡੇ ਰਿਕਾਰਡ, ਵੱਡਾ ਨਾਂ। ਬਾਜੀ ਬਾਕੀ ਬਹਿ ਜਾਓ, ਤੁਹਾਡੇ ਮਗਰ ਬੰਦੇ ਖੜੇ ਆ, ਦੇਖਣ ਤੋਂ ਉਹਨਾਂ ਦੇ ਯਾਰ। ਜਿਹੜੇ ਬੰਦੇ ਗਰਾਊਂਡ 'ਚ ਖੜੇ ਹੋ ਬਹਿ ਜਾਓ ਬਾਜੀ ਸਾਈਡ ਤੇ ਹੋ ਗਏ।
ਦੋ ਮਿੰਟ ਦੇ ਜਿਹੜਾ ਕਰੀਬ ਸਮਾਂ ਬੀਤ ਚੁੱਕਿਆ, ਹਜੇ ਕੋਈ ਪੁਆਇੰਟ ਕੋਈ ਦਾਅ ਸਾਨੂੰ ਵੇਖਣ ਨੂੰ ਨਹੀਂ ਮਿਲਿਆ। ਬਹੁਤ ਬਰਾਬਰ ਦੇ ਮੰਨ ਲਓ ਉਧਰੋਂ ਅਟੈਕ ਕੀਤਾ ਗਿਆ ਸੀ, ਪਰ ਅਜੇਪਾਲ ਵੱਲੋਂ ਉਨਾ ਹੀ ਵਧੀਆ ਬਚਾਅ ਕੀਤਾ ਗਿਆ, ਕਿਉਂਕਿ ਪਲਕ ਝਪਕਦੇ ਹੀ ਦਾਅ ਵੱਜਦੇ ਆ, ਪਲਕ ਝਪਕਦੇ ਹੀ ਇਹਨਾਂ ਦੀਆਂ ਕੁਸ਼ਤੀਆਂ ਜਿਹੜੀਆਂ ਬਰਾਬਰ ਦੀਆਂ ਹੁੰਦੀਆਂ, ਚੰਗੀਆਂ ਕੁਸ਼ਤੀਆਂ ਹੁੰਦੀਆਂ। ਜਿਹੜੇ ਲਸ਼ ਲਸ਼ ਕਰਦੇ ਸਰੀਰ, ਇੱਕੋ ਜਿਹੀ ਜੋੜ ਆ, ਭਾਰ ਦਾ ਥੋੜਾ ਫਰਕ ਆ ਜ਼ਰੂਰ, ਪਰ ਦੂਜੇ ਪਾਸੇ ਤਜਰਬਾ ਵੱਡਾ, ਅੰਤਰਰਾਸ਼ਟਰੀ ਪੱਧਰ ਦਾ ਪਹਿਲਵਾਨ। ਬਹੁਤ ਅੱਜ ਦੀ ਜ਼ਬਰਦਸਤ ਕੁਸ਼ਤੀ। ਤੇ ਆਪਾਂ ਜੇ ਤੁਹਾਨੂੰ ਪੁਆਇੰਟ ਵਾਲੀਆਂ ਕੁਸ਼ਤੀਆਂ ਵਧੀਆ ਲੱਗੀਆਂ ਉਹਦੇ ਲਈ ਤਾੜੀਆਂ ਮਾਰ ਦਿਓ, ਕਿਉਂਕਿ ਸਤਿ ਸ੍ਰੀ ਅਕਾਲ। ਅਗਲੇ ਸਾਲ ਆਪਾਂ ਜਿਹੜੀਆਂ ਆਹ ਉੱਪਰ ਵਾਲੀ ਜਿਹੜੀ ਕਰਾਉਣੇ ਪੈਣਾ ਸੰਦੀਪ ਹੋਰਾਂ ਦੀ, ਇਹ ਵੀ ਆਪਾਂ ਉਹਨਾਂ ਪੁਆਇੰਟਾਂ ਨਾਲ ਹੀ ਕਰਾਇਆ ਕਰਾਂਗੇ ਅਗਲੇ ਸਾਲ।
ਵਾਹ ਜੀ ਵਾਹ।
ਹਾਂਜੀ, ਜੇ ਚਾਹੁੰਦੇ ਹੋ ਤੁਸੀਂ ਇਹਨਾਂ ਦੀਆਂ ਕੁਸ਼ਤੀਆਂ ਵੀ ਆਪਾਂ ਪੁਆਇੰਟਾਂ ਦੇ ਉੱਤੇ ਟਾਈਆਂ ਪਾ ਕੇ ਪੈਣ ਤਾਂ ਤਾੜੀਆਂ ਮਾਰ ਦਿਓ, ਸਾਨੂੰ ਪਤਾ ਲੱਗ ਜੇ ਇਹ ਵੀ ਤਿੰਨ ਤਿੰਨ ਚਾਰ ਚਾਰ ਕੁਸ਼ਤੀਆਂ ਲੜ ਕੇ ਜਿਹੜੀਆਂ ਉੱਪਰ ਆਉਣ।
ਗੱਲ ਪਤਾ ਕੋਚ ਸਾਹਿਬ ਕੀ ਹੈ, ਮੈਂ ਉੱਥੇ ਬੈਠਾ ਸੀ, ਬਜ਼ੁਰਗ ਮਗਰ ਗੱਲਾਂ ਕਰਦੇ ਸੀ ਤੇ ਕੁਸ਼ਤੀਆਂ ਬਹੁਤ ਵੇਖੀਆਂ ਆਹ ਸਾਰੇ ਜਿਹੜੇ ਕੋਚ ਆਏ ਆ, ਬਹੁਤ ਚੱਜੇ ਢੰਗ ਨਾਲ ਕੁਸ਼ਤੀਆਂ ਹੋ ਗਈਆਂ ਤੇ ਸਾਨੂੰ ਵਧੀਆ ਲੱਗੀਆਂ, ਅਗਲੇ ਸਾਲ ਹੋਣੀਆਂ ਚਾਹੀਦੀਆਂ। ਤਾੜੀ ਮਾਰ ਦਿਓ ਵੱਡੀ ਸਾਰੀ।
ਇਹ ਤੁਹਾਡਾ ਸਿਹਰਾ ਤੁਹਾਡੇ ਵੱਲ ਜਾ ਰਿਹਾ ਜੀ, ਇਹ ਤੁਹਾਡੀ ਮਿਹਨਤ ਹੈ। ਬਹੁਤ ਹੀ ਵਧੀਆ ਅਨੁਸ਼ਾਸਨ ਵਿੱਚ ਰਹਿ ਕੇ, ਨਾ ਕੋਈ ਤੀਰ ਮੇਰ, ਨਾ ਕੋਈ ਪੱਖਪਾਤ, ਪੁਆਇੰਟਾਂ ਦੇ ਆਧਾਰ ਤੇ ਜਿੱਤ ਹੋਈ ਹੈ ਤੇ ਵਧੀਆ ਪ੍ਰੋਪਰ ਤਰੀਕੇ ਨਾਲ ਇਹ ਕੁਸ਼ਤੀਆਂ ਕਰਾਈਆਂ ਗਈਆਂ। ਹਾਂਜੀ ਕੋਚ ਸਾਹਿਬ।
ਹਾਂਜੀ, ਤੇ ਤੁਹਾਨੂੰ ਯਾਦ ਹੋਣਾ ਇਹ ਸੰਦੀਪ ਜਿਹੜਾ ਪਿਛਲੀ ਵਾਰੀ ਇਸ ਧਰਤੀ ਦੇ ਚੈਂਪੀਅਨ ਬਣਿਆ ਸੀ ਉੱਪਰ ਵਾਲੇ ਵੇਟ ਦਾ, ਪਿਛਲੀ ਵਾਰ ਦੀ ਝੰਡੀ ਦੀ ਕੁਸ਼ਤੀ ਵੀ ਇਹੀ ਜਿੱਤ ਕੇ ਲੈ ਕੇ ਗਿਆ ਸੀਗਾ। ਅੱਜ ਦੂਜੇ ਸਾਲ ਇਹ ਕੁਸ਼ਤੀ ਝੰਡੀ ਦੀ ਲੜਦਾ ਸੀ, ਪਰ ਪੰਚਾਇਤ ਨੇ ਜਿਹੜਾ ਜਿਹੜਾ ਪਹਿਲਾਂ ਕੁਸ਼ਤੀਆਂ ਪਿਛਲੀ ਵਾਰ ਰੱਖੀਆਂ ਸੀਗੀਆਂ ਉਹਦੇ ਵਿੱਚ ਥੋੜਾ ਚੇਂਜ ਕੀਤਾ, ਪਰ ਅਗਲੇ ਸਾਲ ਤੋਂ ਜਿਹੜੀਆਂ ਕੁਸ਼ਤੀਆਂ ਆਪਾਂ ਇਹ ਵੀ ਆਪਾਂ ਪੁਆਇੰਟਾਂ ਦੇ ਉੱਤੇ ਜਿਹੜੀਆਂ ਸੈਮੀਫਾਈਨਲ ਫਾਈਨਲ ਇਹਨਾਂ ਦੀਆਂ ਵੇਖਣਗੀਆਂ, ਤਾਂ ਕਿ ਜਿਹੜੀਆਂ ਝੰਡੀ ਵਾਲੇ ਪਹਿਲਵਾਨ ਦੀ ਇੱਕ ਇੱਕ ਦੀ ਦੋ ਦੋ ਤਿੰਨ ਤਿੰਨ ਕੁਸ਼ਤੀਆਂ ਉਹਨਾਂ ਦੀਆਂ ਵੇਖ ਸਕੀਏ ਆਪਾਂ।
ਫਿਰ ਚੱਕ ਚੱਕ ਮਾਰਦੇ ਆ, ਵੇਟ ਨੂੰ ਵੇਟ ਨਹੀਂ ਚੱਕ ਕੇ ਮਾਰਦੇ।
ਹਾਂਜੀ, ਪੰਚਾਇਤ ਤਾੜੀ ਮਾਰ ਕੇ ਸਬੂਤ ਦਿਓ ਉਹਨਾਂ ਦੀਆਂ, ਤੁਸੀਂ ਕੁਸ਼ਤੀਆਂ ਵੇਖਣੀਆਂ ਚਾਹੁੰਦੇ ਹੋ ਅਗਲੇ ਸਾਲ। ਹਾਂਜੀ
ਹਾਂ ਹਾਂ ਜਰਾ ਮੜਾ ਪੰਦਰਾਂ ਮਿੰਟ ਦਿੱਤੇ ਕੁੜੀ।
ਹਾਂਜੀ, ਅਗਲੀ ਵਾਰ ਨੂੰ ਅਸੀਂ ਨਾਮ ਵੀ ਵੱਡੇ ਰੱਖਣੇ ਆ ਤੇ ਪਹਿਲਵਾਨ ਵੀ ਵੱਡੇ ਹੋਣੇ ਆ, ਤੇ ਉਹਨਾਂ ਦੀਆਂ ਅਸੀਂ ਸਿੱਧੀਆਂ ਨਹੀਂ ਕੁਸ਼ਤੀਆਂ ਕਰਾਉਣੀਆਂ ਝੰਡੀ ਤੇ, ਉਹਨਾਂ ਨੂੰ ਵੀ ਲੜ ਲੜ ਕੇ ਝੰਡੀ ਤੇ ਜਾਣਾ ਪੈਣਾ। ਅਗਲੀ ਵਾਰ ਨੂੰ ਜੱਸਾ ਪੱਟੀ, ਪ੍ਰਿਤਮਾਨ ਫਗਵਾੜਾ, ਉਹਨਾਂ ਕੋਲੇ ਵੀ ਬੇਨਤੀ ਕਰਾਂਗੇ ਵੀ ਸਾਡੇ ਇਸ ਦੰਗਲ ਦੇ ਵਿੱਚ ਆਓ, ਅਸੀਂ ਨਾਮਾਂ ਦੀ ਵੀ ਝੰਡੀ ਲਾ ਦਿਆਂਗੇ ਤੇ ਉਧਰੋਂ ਕੁਸ਼ਤੀਆਂ ਦੀ ਵੀ ਆਪਾਂ ਝੰਡੀ ਲਾ ਦੇਣੀ ਹੈ। ਜੱਸੇ ਨੂੰ ਵੀ ਪਿਆਰ ਕਰਨ ਵਾਲੇ ਤਾੜੀਆਂ ਮਾਰ ਦਿਓ ਵੀ, ਇਹ ਵੇਖਣਾ ਚਾਹੁੰਦੇ ਨੇ ਵੀ ਆਪਾਂ ਇੱਥੇ ਆ ਕੇ ਘੁਲੇ ਆਪਾਂ, ਕਿਉਂਕਿ ਸਾਰੇ ਪਹਿਲਵਾਨਾਂ ਕੋਲੋਂ ਭਲਵਾਨੀ ਲਈ ਸਮਰਪਿਤ ਆ, ਭਲਵਾਨੀ ਲਈ ਸਾਰਾ ਕੰਮ ਕਰਾਂਗੇ ਆਪਾਂ। ਇਸ ਸਾਲ ਵੀ ਸਾਡੀ ਇਹੀ ਸੋਚ ਸੀ ਕਿ ਆਹ ਕੁਸ਼ਤੀ ਵੀ ਆਪਾਂ ਨੂੰ ਉਦਾਂ ਹੀ ਜਿਵੇਂ ਪਝੱਤਰ ਕਿਲੋ ਚ ਮਿਲਦੀਆਂ, ਇੱਦਾਂ ਹੀ ਇਹ ਮਿਲਣਾ ਆਪਾਂ ਨੂੰ ਵੇਖਣ ਨੂੰ ਮਿਲਦੀਆਂ।
ਲੱਖ ਵਾਲੀ ਕੁਸ਼ਤੀ ਪੂਰੀ ਜਾ ਰਹੀ ਹੈ।
ਪੰਜ ਮਿੰਟ ਦਾ ਸਮਾਂ ਬੀਤ ਚੁੱਕਿਆ,
ਦਸ ਮਿੰਟ ਬਾਕੀ ਹੈ ਜੀ।
ਦਸ ਮਿੰਟ ਦਾ ਸਮਾਂ ਬਾਕੀ ਆ, ਹਲੇ ਪੁਆਇੰਟ ਕੀ ਹੋਇਆ? ਇੱਕ ਜ਼ੀਰੋ। ਜਿਹੜਾ ਕਾਲੇ ਜਾਂਘੀਏ ਦੇ ਵਿੱਚ ਉਹਦਾ ਇੱਕ ਪੁਆਇੰਟ ਹੋ ਚੁੱਕਿਆ ਸੰਦੀਪ ਦਾ। ਅਜੇ ਪਾਲ ਨੇ ਅਜੇ ਖਾਤਾ ਨਹੀਂ ਖੋਲਿਆ।
ਸੰਦੀਪ ਭਗਤ ਨੇ ਇੱਕ ਨੰਬਰ ਨੂੰ ਕਵਰ ਕਰ ਲਿਆ ਜੀ। ਦਸ ਮਿੰਟ ਬਾਕੀ ਹੈ, ਪੰਜ ਮਿੰਟ ਬੀਤ ਚੁੱਕੇ ਨੇ। ਹੇਠ ਬਰੋਟੇ ਬਾਪੂ ਗੱਲਾਂ ਕਰਦਾ ਦੂਰ ਦੀਆਂ, ਨਾਲ ਪਸ਼ਾਵਰ ਜੁੜ ਜਾਉਣ ਜੇ ਤਾਰਾਂ ਸੰਗਰੂਰ ਦੀਆਂ। ਗੱਡੀ ਚੱਲੂ ਜਲੰਧਰੋਂ, ਅੱਗੋਂ ਹੰਗਾਰਾ ਜਾਵੇ, ਰੱਬ ਕਰੇ ਪੰਜਾਬ ਦੁਬਾਰਾ ਜਾਵੇ। ਇਕਾਹਠ ਇਕਤਾਲੀ ਦੀਆਂ ਸਾਡੇ ਕੋਲ ਟਰਾਫੀਆਂ ਪਹੁੰਚਦੀਆਂ ਕਰਦੇ ਜੀ, ਮਿਹਰਬਾਨੀ ਹੋਊਗੀ। ਤੇ ਨਾਲ ਲੱਖ ਵਾਲੀ ਕੁਸ਼ਤੀਆਂ ਟਰਾਫੀਆਂ ਉਹ ਭੇਜ ਦਿਓ ਜੀ ਸਾਡੇ ਕੋਲ। ਲੱਖ ਦੇ ਫੈਸਲੇ। ਸੰਦੀਪ ਭਗਤਾ, ਅਜੇ ਖੰਨਾ, ਬਾਂਗਰਾ ਵਾਲੇ ਬਿੱਟੂ ਦਾ ਪੁੱਤਰ ਹੈ।
ਅਸੀਂ ਸਾਰੇ ਭਲਵਾਨਾਂ ਦਾ ਸਤਿਕਾਰ ਕਰਦੇ ਹਾਂ ਤੇ ਅਸੀਂ ਕਿਸੇ ਨੂੰ ਦੇਖੋ ਨਾਰਾਜ਼ ਕਰਕੇ ਨਾ ਤਾਂ ਭੇਜਿਆ, ਠੀਕ ਹੈ ਜੀ। ਆਹ ਭਲਵਾਨ ਜਿੰਨੇ ਵੀ ਘੁਲੀ ਜਾਂਦੇ ਆ, ਸਾਡਾ ਸਿੰਦਰਾ ਭਲਵਾਨ ਬੈਠਾ, ਸਾਡੇ ਪਿੰਡ ਦਾ ਭਲਵਾਨ ਆ, ਉਹਨੇ ਦੱਸਿਆ ਵੀ ਆਹ ਕੁਸ਼ਤੀਆਂ ਕਿਵੇਂ ਹੁੰਦੀਆਂ, ਨੰਬਰਾਂ ਵਾਲੀਆਂ ਕੁਸ਼ਤੀਆਂ ਕਿਵੇਂ ਹੁੰਦੀਆਂ। ਉਹਦੇ ਕਹਿਣ ਤੇ ਤੇ ਉਹਦੇ ਕੋਲੋਂ ਇਨਾਮ ਦੇਣਾ ਇੱਕ ਲੱਖ ਰੁਪਈਆ ਜਿਹੜਾ ਇਨਾਮ ਦੇਣਾ। ਇਹਨਾਂ ਨੇ ਆਪਦੇ ਹਿਸਾਬ ਨਾਲ ਕਰਾਈਆਂ ਸੀ, ਇਹਨਾਂ 'ਚ ਕੋਈ ਉਹ ਨਹੀਂ ਕੀਤਾ। ਬਾਕੀ ਕੋਚ ਸਾਹਿਬਾਨ ਆਏ ਆ, ਬਹੁਤ ਸੱਚੇ ਢੰਗ ਨਾਲ ਇਹਨਾਂ ਨੇ ਕੁਸ਼ਤੀਆਂ ਕਰਾਈਆਂ, ਕਿਸੇ ਦੀ ਕੋਈ ਪੱਖਬਾਜ਼ੀ ਨਹੀਂ ਹੋਈ। ਤਾਂ ਪਰ ਦੂਜੇ ਭਲਵਾਨ ਨੂੰ ਉਹਨੂੰ ਵੀ ਬੇਨਤੀ ਇਹ ਕਰਦੇ ਆ ਬਈ ਤੈਨੂੰ ਕਿਹਾ ਸੀ ਤੂੰ ਨਹੀਂ ਘੁਲਿਆ, ਚਲੋ ਪਰ ਐ ਖਰਾਬ ਨਹੀਂ ਕਰੀਦਾ ਹੁੰਦਾ।
ਲਓ ਜੀ, ਇਧਰੋਂ ਅਟੈਕ ਕਰਕੇ ਇੱਕ ਪੁਆਇੰਟ, ਕਿਉਂਕਿ ਕੁਸ਼ਤੀ ਜ਼ੋਨ ਤੋਂ ਬਾਹਰ ਚਲੀ ਗਈ ਸੀ। ਇੱਕ ਸਕੋਰ ਨਾਲ ਹੀ ਜਿਹੜਾ ਗੁਜ਼ਾਰਾ ਕਰਨਾ ਪਊਗਾ ਸੰਦੀਪ ਨੂੰ।
ਸੰਦੀਪ ਦਾ ਇੱਕ ਨੰਬਰ,
ਇਹ ਸੰਦੀਪ ਪਿਛਲੀ ਵਾਰ ਦਾ ਇਸ ਝੰਡੀ ਦੀ ਕੁਸ਼ਤੀ ਰੇਸ ਦਾ ਚੈਂਪੀਅਨ ਆ। ਇੱਥੋਂ ਜਿਹੜਾ ਪਲੱਸ ਆਪਾਂ ਵੇਟ ਕਰਾਇਆ ਸੀ, ਉਹ ਇਸ ਪਿਛਲੇ ਸਾਲ ਇੱਥੋਂ ਦਾ ਚੈਂਪੀਅਨ ਬਣਿਆ ਸੀ ਸੰਦੀਪ। ਤੇ ਅਗਲੀ ਵਾਰ ਜ਼ਰੂਰ ਪੰਚਾਇਤ ਅੱਗੇ ਬੇਨਤੀ ਕਰਾਂਗੇ ਕਿ ਆਪਾਂ ਰਲ ਕੇ ਇੱਕ ਵਧੀਆ ਦੰਗਲ ਜਿਹੜਾ ਕਰਵਾਵਾਂਗੇ। ਉਹਦੇ ਵਿੱਚ ਅਗਲੀ ਕੁਸ਼ਤੀ ਜਿਹੜੀ ਅਭਿਮਨਿਊ ਤੇ ਲਵਪ੍ਰੀਤ, ਉਹ ਵੀ ਤਿਆਰ ਹੋ ਜਾਓ। ਅੱਗੇ ਉਹ ਬੈਠ ਜਾ ਕਰੋ ਜੀ, ਤਾਂ ਕਿ ਦਰਸ਼ਕਾਂ ਨੂੰ ਕੁਸ਼ਤੀਆਂ ਜਿਹੜੀਆਂ ਜਾਂ ਤੁਰ ਫਿਰ ਕੇ ਵੇਖ ਲਓ ਜਾਂ ਬੈਠ ਜਾਈਏ, ਦਰਸ਼ਕ ਜਿਹੜਾ ਕੁਸ਼ਤੀ ਦਾ ਆਨੰਦ ਮਾਣ ਸਕਣ। ਹਾਂਜੀ ਹਾਂ,
ਲੱਖ ਦੇ ਫੈਸਲੇ। ਸੰਦੀਪ ਭਗਤਾ।
ਸਾਢੇ ਸੱਤ ਮਿੰਟ ਦਾ ਜਿਹੜਾ ਸਮਾਂ ਬੀਤ ਚੁੱਕਿਆ, ਸਾਢੇ ਸੱਤ।
ਹੈਲੋ।
ਪੰਦਰਾਂ ਮਿੰਟ ਜੀ, ਪੰਦਰਾਂ ਮਿੰਟ।
ਨਾ, ਗਰਾਊਂਡ 'ਚ ਹੀ ਬੈਠਾ
ਅੱਧਾ ਰਹਿ ਗਿਆ, ਜਿੱਦਾਂ ਬੀਤ ਗਿਆ,
ਹੈਂ।
ਅੱਧਾ ਸਮਾਂ ਸਮਾਪਤ ਹੋ ਚੁੱਕਿਆ।
ਹਾਂ, ਹੋਰ ਲੱਖ ਰੁਪਏ ਦੀ ਕੁਸ਼ਤੀ ਹੈ।
ਬਹੁਤ ਜ਼ਬਰਦਸਤ ਮੁਕਾਬਲਾ।
ਤੈਨੂੰ ਕਹਿੰਦਾ ਹੁੰਦਾ ਸੀ ਨਾ ਲੱਖ ਰੁਪਏ ਲਈ,
ਤੇ ਉੱਤੇ ਮਿੱਟੀ ਹੈ, ਤੇਰੇ ਥੱਲੇ ਮਿੱਟੀ ਹੈ, ਮਿੱਟੀ ਚਾਰ
ਉਹੀ ਲੱਖ ਰੁਪਏ ਦੀ ਕੁਸ਼ਤੀ ਆ, ਉਸੇ ਲੱਖ ਰੁਪਏ ਜਿਹੜਾ ਤੂੰ ਲਿਆ
ਰੈਫਰੀ ਸਮਾਨ ਨੂੰ ਬੇਨਤੀ ਆ ਵੀ ਜਦੋਂ ਕਿਤੇ ਲੱਗਦਾ
ਚੁਫੇਰੇ।
ਹੈਂ।
ਇੱਕ ਮਿੰਟ ਤੋਂ ਜ਼ਿਆਦਾ ਲੰਗੋਟੇ ਦੇ ਵਿੱਚ ਪਾ ਕੇ ਕੋਈ ਪਹਿਲਵਾਨ ਖੜਨਾ ਆ, ਲੰਗੋਟੇ ਦੇ ਹੱਥ ਮਾਰ ਦਿਓ।
ਤੈਨੂੰ ਕਹਿੰਦਾ ਹੁੰਦਾ ਸੀ ਨਾ ਲੱਖ ਰੁਪਇਆ ਲਿਆਈ,
ਕੱਲਾ ਕੁਸ਼ਤੀ ਉਵੇਂ ਚੱਲਣ ਦਿਓ, ਲੰਗੋਟਾ ਛਡਾ ਦਿਓ।
ਆ ਉਸੇ ਲੱਖ ਰੁਪਏ ਦੀ ਆ।
ਕੋਈ ਦਾ ਮਾਰਨਾ ਨਾ ਫੜ ਕੇ ਮਾਰੇ, ਕੋਈ ਅੱਧਾ ਮਿੰਟ ਪੌਣਾ ਮਿੰਟ ਜਿਹੜਾ ਕੋਈ ਦਾ ਮਾਰ ਸਕਦਾ, ਲੰਗੋਟੇ ਦਾ ਹੱਥ ਪਾ ਸਕਦਾ।
ਹੈਂ। ਹਾਂ,
ਉਸ ਤੋਂ ਜ਼ਿਆਦਾ ਜੇ ਕੁਸ਼ਤੀ ਠੰਡੀ ਹੁੰਦੀ ਆ ਤਾਂ ਲੰਗੋਟੇ 'ਚ ਹੱਥ ਕਢਾ ਦਿਓ।
ਹੋਰ।
ਸੰਦੀਪ ਭਗਤਾ ਦੇ ਖੰਨਾ,
ਹਾਂ,
ਬਹੁਤ ਵੱਡਾ ਮੁਕਾਬਲਾ।
ਵਧੀਆ। ਬੈਠੇ ਕੁਛ ਨੀ, ਵੇਖੀ ਜਾਂਦੇ ਆ।
ਲੱਖ ਦਾ ਜੇਤੂ ਕੌਣ ਕਹਾਉਂਦਾ?
ਹੈਂ। ਹਾਂ,
ਦੂਜੀ ਝੰਡੀ ਵਾਲੀ ਕੁਸ਼ਤੀ ਜਦੋਂ ਚੱਲਦੀ ਅਭਿਮਨਿਊ
ਕੁਸ਼ਤੀ ਕੁਸ਼ਤੀ ਦੇ ਵਿੱਚ ਕਰੰਟ ਚਾਹੀਦਾ, ਕਿਉਂਕਿ ਨੌ ਮਿੰਟ ਦਾ ਸਮਾਂ ਜਿਹੜਾ ਤਕਰੀਬਨ ਬੀਤ ਚੁੱਕਿਆ
ਹੋਰ।
ਤੇ ਲਵਪ੍ਰੀਤ।
ਤੇ ਦਰਸ਼ਕਾਂ ਨੂੰ ਉਮੀਦ ਆ ਕੋਈ ਕਦੋਂ ਤੋਂ ਦਾ ਵੱਜਣ, ਕਦੋਂ ਸਾਨੂੰ ਕੁਸ਼ਤੀ ਦਾ ਫੈਸਲਾ ਵੇਖਣ ਨੂੰ ਮਿਲੇ।
ਕਿਵੇਂ?
ਇੱਕ ਵਾਰੀ ਤਾੜੀ ਮਾਰ ਦਿਓ ਜੇ ਕੁਸ਼ਤੀ ਦੇ ਵਿੱਚ ਥੋੜਾ ਤੇਜ਼ੀ ਚਾਹੁੰਦੇ ਆ ਤਾਂ, ਕਿਉਂਕਿ ਲਓ ਜੀ ਤੁਹਾਡੀ ਤਾੜੀ ਖੜਾਕ ਆ ਭਲਵਾਨਾਂ ਦੀ।
ਹਾਂ,
ਅਗਲੀ ਕੁਸ਼ਤੀ ਵੱਡੀ ਕੁਸ਼ਤੀ ਕਾੜ ਕਲੀ ਵਾਲੀ ਝੰਡੀ ਵਾਲੀ ਅਭਿਮਨਿਊ ਤੇ ਨਾਲ
ਸਪੀਕਰ ਬੋਲੀ ਜਾਂਦਾ ਕੋਲੇ।
ਲਵਪ੍ਰੀਤ ਹਬੋਰ ਜਲਦੀ ਗਰਾਊਂਡ 'ਚ ਆ ਜਾਓ। ਉਹ ਕੁਸ਼ਤੀ ਦੇਖਣ ਵਾਲੀ ਹੈ ਜੀ। ਲੱਖ ਤੋਂ ਬਾਅਦ ਇਕਾਹਠ ਲੱਖ ਦੀ ਕੁਸ਼ਤੀ ਹੋਵੇਗੀ। ਅਜੇ ਖੰਨਾ, ਸੰਦੀਪ ਭਗਤਾ, ਜਦੋਜਹਿਦ ਹੋ ਰਹੀ ਹੈ। ਟੱਕਰ।
ਅਜੇ ਮਾਨ ਵੱਲੋਂ ਵੀ ਕੁਸ਼ਤੀ ਦੇ ਵਿੱਚ ਥੋੜੀ ਤੇਜ਼ੀ ਆਈ ਆ ਤੇ ਪੰਜ ਮਿੰਟ ਦਾ ਸਮਾਂ ਜਿਹੜਾ ਬਾਕੀ ਆ, ਦਸ ਮਿੰਟ ਦਾ ਜਿਹੜਾ ਸਮਾਂ ਬੀਤ ਚੁੱਕਿਆ। ਕੁਸ਼ਤੀ ਦੇ ਵਿੱਚ ਦਾਅ ਵੱਜਣੇ ਜ਼ਰੂਰੀ ਆ, ਜਿਹਦੇ ਨਾਲ ਕੁਸ਼ਤੀ 'ਚ ਗਰਮੀ ਆਉਂਦੀ ਆ ਤੇ ਦੇਖਣ ਵਾਲਿਆਂ ਨੂੰ ਵੀ ਮਜ਼ਾ ਆਉਂਦਾ ਜਦੋਂ ਕੁਸ਼ਤੀ ਦੇ ਵਿੱਚ ਇੰਨੀਆਂ ਝੰਡੀ ਦੀਆਂ ਕੁਸ਼ਤੀਆਂ ਹੁੰਦੀਆਂ, ਐਡੇ ਐਡੇ ਨਾਮ ਰੱਖੇ ਜਾਂਦੇ ਆ। ਦਾਅ ਜ਼ਰੂਰੀ ਆ, ਕੁਸ਼ਤੀ ਦੇ ਵਿੱਚ ਫੈਸਲਾ ਜ਼ਰੂਰੀ ਆ। ਜੇ ਫੈਸਲਾ ਨਹੀਂ ਹੁੰਦਾ, ਦਾਅ ਨਹੀਂ ਵੱਜਦਾ, ਤਾਂ ਅਸੀਂ ਅੱਗੇ ਨਹੀਂ ਵਧ ਸਕਦੇ। ਅੱਗਿਓਂ ਮੈਡਲ ਲੈ ਕੇ ਆਉਣੇ ਤਾਂ ਕੁਸ਼ਤੀਆਂ ਦੇ ਵਿੱਚ ਸਾਨੂੰ ਫੈਸਲੇ ਜ਼ਰੂਰ ਕਰਨੇ ਪੈਣੇ ਆ, ਕਿਉਂਕਿ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਜੋ ਕੁਸ਼ਤੀਆਂ ਹੁੰਦੀਆਂ ਉਹਨਾਂ ਦੇ ਵਿੱਚ ਹਰ ਇੱਕ ਕੁਸ਼ਤੀ ਦੇ ਵਿੱਚ ਫੈਸਲਾ ਜ਼ਰੂਰ ਹੁੰਦਾ। ਫੈਸਲੇ ਜ਼ਰੂਰੀ ਆ ਕੁਸ਼ਤੀਆਂ ਦੇ ਵਿੱਚ। ਪੰਜ ਮਿੰਟ ਦਾ ਸਮਾਂ ਬਾਕੀ,
ਪੰਜ ਮਿੰਟ ਬਾਕੀ ਹੈ ਇਸ ਫੈਸਲੇ ਦੇ। ਖੰਨਾ, ਬਠਿੰਡਾ, ਸੰਦੀਪ ਅਜੇ।
ਓਏ ਉਵੇਂ ਹੀ ਨਹੀਂ ਲੜਦੇ ਜਿਵੇਂ ਉਹ ਪਾਕਿਸਤਾਨੀ ਜੇ ਲੜਦੇ ਹੁੰਦੇ ਨਾ, ਉਹ ਚੱਕ ਚੱਕ ਕੇ ਮਾਰਦੇ, ਉਹਦਾ ਆਉਂਦਾ ਨਜ਼ਾਰਾ ਵੇਖਣ ਦਾ। ਬਿਜਲੀ ਹੋਰੀ ਬਾਬੇ ਹੋਰੀ ਲਾਦ ਲਾਦ ਕੇ ਸੱਟਦੇ ਆ ਨਾ, ਰੌਲਾ ਪਾਉਂਦੀ ਮੰਡੀਰ ਭੈਣ ਚੋ ਪਾਸੇ ਖੜੀ ਪੈਸੇ ਸੱਟਦੀ ਆ।
ਚਾਰ ਮਿੰਟ ਦਾ ਸਮਾਂ ਬਾਕੀ।
ਚਾਰ ਮਿੰਟ ਰਹਿ ਗਏ ਜੀ ਬਾਕੀ। ਬਹੁਤ ਵੱਡਾ ਮੁਕਾਬਲਾ,
ਲਓ ਜੀ, ਸੰਦੀਪ ਨੇ ਅਟੈਕ ਕੀਤਾ ਤੇ ਚੱਕ ਕੇ ਲੈ ਗਿਆ। ਤਾੜੀ ਮਾਰਦਿਆ ਕਰੋ। ਜੇ ਸਾਢੇ ਤਿੰਨ ਮਿੰਟ ਦਾ ਜਿਹੜਾ ਸਮਾਂ ਬਾਕੀ ਹੈ, ਕੁਸ਼ਤੀ ਦੇ ਵਿੱਚ ਜਿਹੜਾ ਫੈਸਲਾ ਹੋਣ ਲਈ ਥੋੜੀ ਸੱਟ ਮਹਿਸੂਸ ਕਰਦਾ ਹੈ ਪਹਿਲਵਾਨ। ਕੁਸ਼ਤੀ ਜਿਹੜੀ ਗਰਾਊਂਡ ਪੋਜੀਸ਼ਨ ਦੇ ਵਿੱਚ ਸ਼ੁਰੂ ਹੋਊਗੀ।
ਬਹੁਤ ਔਖਾ ਸਰੀਰ ਸੰਭਾਲਦੇ ਨੇ ਇਹਨਾਂ ਮੈਦਾਨਾਂ ਜਾ ਕੇ ਗੱਜਣਾ।
ਜ਼ੀਰੋ ਤਿੰਨ ਜ਼ੀਰੋ ਤਿੰਨ ਦਾ ਜਿਹੜਾ ਮੁਕਾਬਲਾ ਚੱਲਦਾ ਹੋਇਆ।
ਜ਼ੀਰੋ ਤਿੰਨ।
ਥੱਲੇ ਲਿਟਿਆ ਬੈਠਾ।
ਉਹ ਮੁੰਡਾ ਠੀਕ ਸੀ ਜੇ ਕਰੰਟ ਚ ਸੀ ਦੂਜੇ ਨਾਲ ਜੇ ਕਰਾਂ
ਕੁਸ਼ਤੀ ਤੁਰ ਫਿਰ ਕੇ ਤਾਂ ਕਿ ਦਰਸ਼ਕ ਵੀ ਕੁਸ਼ਤੀ ਦਾ
ਉਹ ਜਿਹੜਾ ਜਿਹਦੇ ਲੜਾਈ ਹੋ ਗਈ ਸੀ ਜਿਹਦੀ।
ਜਿਹੜਾ ਇੱਥੇ ਕਹਿ ਕੇ ਗਿਆ।
ਹਾਂ, ਉਹ ਬੜਾ
ਲਓ ਜੀ ਅਜੇਪਾਲ।
ਉਹ ਕਹਿੰਦੇ ਤੂੰ ਭਲਵਾਨ ਆ ਤਾਂ ਕਹਿੰਦੇ ਕੁੱਟਣਾ ਤਾਂ ਨਹੀਂ ਮੁੱਕ ਬੈਠੀ।
ਹਾਂਜੀ, ਨੰਬਰ ਕੱਢ ਕੇ ਤੇ ਧੌਣ ਤੇ ਗੋਡਾ ਰੱਖਿਆ। ਦੇਖੋ, ਤਾੜੀਆਂ ਮਾਰ ਦਿਓ ਬਈ, ਤਾੜੀਆਂ ਨੇ ਉਹਨੂੰ ਬਚਾਉਣਾ ਤੇ ਤਾੜੀਆਂ ਨਹੀਂ ਭਵਾਉਣਾ। ਦੇਖੋ ਕਿਹੜਾ ਪਹਿਲਵਾਨ ਨੂੰ ਹੌਸਲਾ ਹੁੰਦਾ ਤਾੜੀਆਂ ਨਾਲ।
ਉਹ ਨਾ ਲਾਈਵ ਚ ਨਾ ਗਾਲਾਂ ਕੱਢੋ।
ਕਿਆ ਫੁੱਦੂਆਂ ਵਾਲੀ ਗੱਲ ਹੈ, ਤੂੰ ਚੱਕ ਮਾਰਨ ਐ ਗੱਲ ਗਲਤ ਆ ਯਾਰ।
ਜੇ ਕੁਸ਼ਤੀ ਵਧੀਆ ਲੱਗੀ ਤਾੜੀ ਮਾਰ ਦਿਓ।
ਹੋਰ ਦੇਣਾ ਮਾਰ ਗਿਆ, ਥੋੜੀ ਮਾਰੀ ਹੁੰਦਾ ਹੈਗਾ। ਫੁੱਦੂਆਂ ਵਾਲੀ ਗੱਲ ਕਰੀ ਉਹ ਦੁਬਾਰਾ ਚਲਾਈ ਜਾਂਦਾ, ਲਾਈਵ ਚਲਾਈ ਜਾਂਦਾ।
ਬਾਈ ਦੇ ਕਾਕਾ ਸਵਾਲ ਨੇ ਤਾੜੀ ਗੱਡ ਕੇ ਮਾਰ ਦਿਓ ਯਾਰ।
ਥਾਣਾ ਸਿੰਘ ਪ੍ਰਧਾਨ ਜੀ ਵੱਲੋਂ ਜਿਹੜਾ ਪਹਿਲਵਾਨ ਇਹ ਚੋਂ ਜਿੱਤੂਗਾ ਕੋਠੇ ਲਾਲ ਸਿੰਘ ਤੋਂ ਕੁਸ਼ਤੀ ਤੋਂ ਇੰਨਾ ਖੁਸ਼ ਹੋਏ ਜੀ ਉਹਨਾਂ ਨੇ, ਜਿਹੜਾ ਪਹਿਲਵਾਨ ਜਿੱਤੂਗਾ ਉਹਨੂੰ ਇਨਾਮ ਦੇਣਾ ਦਸ ਦੋ ਸੌ ਰੁਪਏ ਆਪਣੇ ਵੱਲੋਂ ਸਿਰਫ।
ਲੱਖ ਰੁਪਏ ਵਾਲੀ ਕੁਸ਼ਤੀ ਆ। ਹਾਲੇ ਤਾਂ ਫਾਈਨਲ ਤਾਂ ਹੋਣਾ ਹਲੇ। ਫਾਈਨਲ ਨਹੀਂ ਹਲੇ।
ਦੋ ਮਿੰਟ ਬਾਕੀ ਹੈ ਜੀ,
ਉਹ ਦੋ ਮਿੰਟ ਦਾ ਸਮਾਂ ਬਾਕੀ ਆ ਕੁਸ਼ਤੀ ਦੇ ਵਿੱਚ।
ਉਹ ਵੇ ਖੜਾ
ਡੇਢ ਮਿੰਟ ਹੋ ਗਿਆ ਸੀ ਥੱਲੇ ਬੈਠਿਆਂ ਨੂੰ, ਕੋਈ ਦਾਅ ਨਹੀਂ ਮਾਰਿਆ, ਇਸ ਕਰਕੇ ਕੁਸ਼ਤੀ ਸਟੈਂਡਿੰਗ ਪੋਜੀਸ਼ਨ ਦੇ ਵਿੱਚ ਸ਼ੁਰੂ ਹੋਈ।
ਦੋ ਮਿੰਟ ਰਹਿ ਗਏ।
ਕੁਸ਼ਤੀ ਰੁਕਣ ਨਹੀਂ ਦੇਣੀ, ਅਸੀਂ ਪੰਦਰਾਂ ਦੇ ਪੰਦਰਾਂ ਮਿੰਟ ਹੀ ਕੁਸ਼ਤੀ ਦੇ ਵਿੱਚ ਜ਼ੋਰ ਵੇਖਣਾ।
ਤੈਨੂੰ ਚੱਕਣਗੇ, ਲਾਉਣਗੇ ਰਾਮ ਦੇ ਦੁੱਧ ਨਹੀਂ ਇੱਥੇ ਕਹਿੰਦੇ ਸੁਧਾਰ ਹੋਊਗਾ।
ਕੁਸ਼ਤੀ ਦੇ ਵਿੱਚ ਹੁਣ ਕੋਈ ਚਾਰ ਪੁਆਇੰਟਾਂ ਨਾਲ ਅੱਗੇ ਚੱਲਦਾ ਸੰਦੀਪ।
ਸੁਧਾਰ ਤੇ ਸੁਧਾਰ ਘਰ
ਅਜੇਪਾਲ ਨੂੰ ਕੋਈ ਦਾਅ ਮਾਰਨਾ ਪਊਗਾ ਤਾਂ ਕਿ ਜਾਂ ਤਾਂ ਕੁਸ਼ਤੀ ਚਿੱਤ ਕਰਨੀ ਪਊਗੀ ਤੇ ਜਾਂ ਪੁਆਇੰਟ ਹੀ ਜਿਹੜੇ ਇੰਨੇ ਸਪੀਡ ਨਾਲ ਕਰਨੇ ਪੈਣੇ ਲਾਸਟ ਵਾਲੇ ਜਿਹੜੇ ਡੇਢ ਮਿੰਟ ਦੇ ਵਿੱਚ।
ਜ਼ਿਲ੍ਹਾ ਸੁਧਾਰ ਘਰ ਚ ਲੈ ਕੇ ਜਾਣਗੇ। ਸੋਨੇ ਨੂੰ ਸੋਨੇ ਸੋਨੇ ਨੂੰ ਤਾਂ ਜ਼ਿਲ੍ਹਾ ਸੁਧਾਰ ਘਰ ਚ ਲੈ ਕੇ ਜਾਣਗੇ।
ਡੇਢ ਮਿੰਟ ਬਾਕੀ ਹੈ ਜੀ, ਡੇਢ ਮਿੰਟ।
ਸੈੱਟ ਹੋਇਆ ਪਿਆ ਓਏ,
ਹਜੇ
ਐ ਤੇ
ਸੈੱਟ
ਵੀ ਕੁਝ ਵੀ ਹੋ ਸਕਦਾ,
ਮਹਾਰਾਜ
ਹੋਇਆ ਪਿਆ ਸਾਲਿਆ।
ਆਖਿਆ ਵੀ ਦਾਅ ਬਹੁਤ ਵੱਡੀ ਚੀਜ਼ ਆ।
ਐ ਥੋੜੀ ਮਾਰੀ ਹੁੰਦਾ ਚਾਣ ਚੱਕ ਯਾਰ, ਭੈਣ ਚੋ ਯਾਰ ਦੁਖੀ
ਹਾਂ ਤੇਰੀ ਬੁੰਡ
ਕੁਝ ਵੀ ਹੋ ਸਕਦਾ ਯਾਰ
ਜਾਂਦਾ ਵਾ,
ਜਦੋਂ ਹਾਂ ਹਲੇ ਤਾਂ ਯਾਰ ਮੈਦਾਨ ਦੇ ਵਿੱਚ ਆ, ਕੁਝ ਵੀ
ਮੈਦਾਨ 'ਚ।
ਗੁੱਸਾ ਆਈ ਜਾਂਦਾ।
ਆਲਾ ਯਾਰ ਸੋਨੇ ਆ ਸੰਦੀਪ ਆਇਆ।
ਹੋ ਸਕਦਾ ਕਿਉਂਕਿ ਸੈਕਿੰਡਾਂ ਦੇ ਵਿੱਚ ਕੁਸ਼ਤੀ ਬਦਲ ਜਾਂਦੀ ਆ, ਸੈਕਿੰਡਾਂ ਦੇ ਵਿੱਚ ਤਾਂ। ਲਓ ਜੀ, ਅਜੇਪਾਲ ਵੱਲੋਂ ਅਟੈਕ ਕੀਤਾ ਗਿਆ ਸੀ ਪਰ ਬਚਾ। ਤਾੜੀਆਂ ਤਾੜੀਆਂ ਮਾਰਦਿਆ ਕਰੋ ਜਦੋਂ ਕੋਈ ਦਾਅ ਮਾਰਦੇ ਪਹਿਲਵਾਨ, ਕੋਈ ਗਰਮੀ ਆਉਂਦੀ ਆ।
ਹਾਂ
ਆਖਰੀ ਮਿੰਟ ਦੇ ਵਿੱਚ ਜਿਹੜੀ ਕੁਸ਼ਤੀ ਪ੍ਰਵੇਸ਼ ਹੋ ਚੁੱਕੀ ਆ।
ਫਟਰੀਕ ਪਾ ਲਈਏ ਆਪਾਂ। ਇਸੇ ਕਰਕੇ ਤਾਂ ਮੈਂ ਚਾਰਜ ਕਰਕੇ ਲਿਆਇਆ ਸੀ ਫੋਨ।
ਚਾਚਾ ਬੀੜੀ ਪੀ ਲੋ।
ਇੱਕ ਫਟਰੀਕ ਹੋ ਗਿਆ ਅੰਦਰ।
ਆਖਰੀ ਸੈਕਿੰਡਾਂ ਦੇ ਵਿੱਚ ਵੀ ਸਾਨੂੰ ਦਾਅ ਜਿਹੜੇ ਦੇਖਣ ਨੂੰ ਮਿਲ ਸਕਦੇ ਆ।
ਮੇਰੇ ਸਾਲੇ ਪੰਦਰਾਂ ਮਿੰਟ ਹੋ ਗਏ।
ਅਟੈਕ ਕੀਤਾ ਗਿਆ ਸੀ ਪਰ ਬਚਾ।
ਤੂੰ ਲੈ ਕੇ ਆ ਰਿਹਾ ਲੱਖ ਰੁਪਈਆ ਯਾਰ। ਹੱਕ ਤੇਰਾ ਯਾਰ।
ਲੱਖ ਦੇ ਫੈਸਲੇ, ਦੋ ਖਿਡਾਰੀਆਂ ਚਾਰ, ਬੜਾ ਟਫ ਮੁਕਾਬਲਾ।
ਸੋਨੇ ਤੂੰ ਨਹੀਂ ਗਿਆ ਓਏ।
ਸਵਾ ਸਲਾਮ, ਸਵਾ ਸਲਾਮ।
ਲਓ ਜੀ,
ਹਾਂਜੀ, ਬਹੁਤ ਵਧੀਆ ਇਸ ਕੁਸ਼ਤੀ ਦੇ ਵਿੱਚ ਜਿਹੜਾ ਜੇਤੂ ਰਿਹਾ ਸੰਦੀਪ ਭਗਤਾ, ਤਾੜੀਆਂ ਮਾਰ ਦਿਓ ਜੀ। ਚਾਰ ਜ਼ੀਰੋ ਚਾਰ ਚਾਰ ਜਿਹੜੇ ਕਾਲੇ ਭਗਤ ਦਾ ਮੁੰਡਾ ਜਿਹੜਾ ਸੰਦੀਪ ਭਗਤ ਵਾਲੇ ਇਸ ਕੁਸ਼ਤੀ ਦਾ ਜੇਤੂ ਰਿਹਾ, ਤਾੜੀਆਂ ਮਾਰ ਦਿਓ ਜੀ।
ਚਾਰ ਨੰਬਰ ਪ੍ਰਾਪਤ ਕਰਕੇ ਸੰਦੀਪ ਜੇਤੂ ਆ ਜੀ। ਉਹ ਤਾੜੀ ਮਾਰ ਦੋ ਵੱਡੀ ਸਾਰੀ, ਮੁੰਡਾ ਬਠਿੰਡੇ ਦਾ ਜਿੱਤ ਗਿਆ। ਬੋਲੇ ਸੋਨਹਾਲ। ਸਾਡਾ ਸ਼ੇਰੇ ਪੰਜਾਬ ਵੀ ਆ ਗਿਆ। ਹਾਂਜੀ,
ਲਓ ਜੀ, ਇੱਕ ਹੋਰ ਝੰਡੀ ਦੀ ਕੁਸ਼ਤੀ।
ਇੱਕ ਵਾਰੀ ਕੁਸ਼ਤੀ ਰਹਿੰਦੀ ਹੈ ਇਕਾਹਠ ਕਨਾਲੀ ਵਾਲੀ, ਇਕਾਹਠ ਕਨਾਲੀ ਵਾਲੀ ਕੁਸ਼ਤੀ ਝੱਡੇ ਵਾਲੀ ਰਹਿੰਦੀ ਆ। ਆ ਵੀ ਮਿਲਿਓ ਤੇ ਦਾਵ ਤੇ
ਕਾਲਾ ਸਿੰਘ ਜੀ ਵੱਲੋਂ ਜਿਹੜਾ ਜੇਤੂ ਪਹਿਲਵਾਨ ਦਾ ਸਨਮਾਨ ਕੀਤਾ ਗਿਆ ਤੇ ਮੇਰਾ ਵੀ ਸਨਮਾਨ ਕੀਤਾ ਗਿਆ, ਕਮੇਟੀ ਵੱਲੋਂ ਖੁਸ਼ ਹੋ ਗਏ।
ਲਾਭਪ੍ਰੀਤ ਅਬੋਹਰ
ਕਾਲਾ ਸਿੰਘ ਜੀ ਪ੍ਰਧਾਨ ਕੋਠੇ ਲਾਲ ਸਿੰਘ ਵਾਲੇ, ਬਹੁਤ ਕੁਸ਼ਤੀਆਂ ਦਾ ਜਿਹੜਾ ਆਨੰਦ ਕੀਤਾ।
ਲਾਈਵ ਵਾਲੇ ਕੈਮਰਾਮੈਨ, ਲਾਈਵ ਵਾਲੇ ਕੈਮਰਾਮੈਨ ਆਓ ਜੀ ਜਲਦੀ, ਲਾਈਵ ਵਾਲੇ ਕੈਮਰਾਮੈਨ।
ਲਓ ਜੀ, ਦੂਜੀ ਕੁਸ਼ਤੀ ਵੀ ਸ਼ੁਰੂ ਹੋ ਗਈ ਆ। ਲਵਪ੍ਰੀਤ ਤੇ ਮੰਨਿਓ, ਇਹ ਤਿੰਨ ਕੁਸ਼ਤੀਆਂ ਲੜ ਕੇ ਜਿਹੜੇ ਸ਼ਾਂਤੀ ਵਾਲੀਆਂ ਕੁਸ਼ਤੀਆਂ ਲੜ ਕੇ ਫਾਈਨਲ 'ਚ ਪਹੁੰਚੇ ਦੋਨੋਂ। ਅਬੋਹਰ ਦੇ ਪਹਿਲਵਾਨ ਇੱਕੋ ਅਖਾੜੇ ਦੇ ਪਹਿਲਵਾਨ ਆ, ਪਰ ਜਿਹੜੀ ਕੁਸ਼ਤੀ ਆ ਉਹ ਵੇਖੋ ਵੀ ਕਿਵੇਂ ਲੜੀ ਜਾਂਦੀ ਹੈ ਕਾਂਟੇ ਵਾਲੀ।